ਧੂਰੀ ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਹਰ ਦਿਨ ਦੁਕਾਨਾਂ ਦੇ ਤਾਲੇ ਟੁੱਟ ਰਹੇ ਹਨ ਅਤੇ ਚੋਰ ਬੇਖੌਫ ਹੋ ਕੇ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਕਰ ਰਹੇ ਹਨ। ਇਸੇ ਤਰ੍ਹਾਂ ਦਾ ਤਾਜ਼ਾ ਮਾਮਲਾ ਅੱਜ ਫਿਰ ਸਾਹਮਣੇ ਆਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚੋਰ ਇਹ ਧੂਰੀ ਦੇ ਇੱਕ ਸੁਨਿਆਰੇ ਦੀ ਦੁਕਾਨ ਦਾ ਸ਼ਟਰ ਤੋੜ ਕੇ ਚੋਰੀ ਕਰਦੇ ਹੋਏ ਨਜ਼ਰ ਆ ਰਹੇ ਹਨ ਅਤੇ ਸ਼ਟਰ ਤੋੜਦੇ ਹੋਏ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਏ ਹਨ, ਜਿਸ ਨੂੰ ਲੈ ਕੇ ਸ਼ਹਿਰ ਵਿੱਚ ਸਹਿਮ ਦਾ ਮਾਹੌਲ ਦੇਖਿਆ ਜਾ ਰਿਹਾ ਹੈ। ਲੋਕਾਂ ਦੀ ਪੁਰਜ਼ੋਰ ਮੰਗ ਹੈ ਕਿ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਜੋ ਲੋਕ ਸਹੀ ਤਰੀਕੇ ਨਾਲ ਆਪਣੀ ਚੈਨ ਦੀ ਨੀਂਦ ਸੋ ਸਕਣ। ਇਸ ਸਾਰੇ ਮਾਮਲੇ ਬਾਰੇ ਜਦ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬਰੀਕੀ ਨਾਲ ਛਾਨਬੀਨ ਕੀਤੀ ਜਾ ਰਹੀ ਹੈ, ਚੋਰਾਂ ਨੂੰ ਜਲਦੀ ਸੀਸੀਟੀਵੀ ਕੈਮਰੇ ਦੀ ਮਦਦ ਦੇ ਨਾਲ ਫੜਿਆ ਜਾਵੇਗਾ। ਇਸ ਮੌਕੇ ਦੁਕਾਨਦਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸ਼ਹਿਰ ਵਿੱਚ ਹਰ ਦਿਨ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਹਨ, ਪਰ ਪੁਲਿਸ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਮੌਕੇ ਕੌਂਸਲਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸ਼ਹਿਰ ਵਿੱਚ ਲਗਾਤਾਰ ਲੋਕਾਂ ਦੀਆਂ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀਆਂ ਹੋ ਰਹੀਆਂ ਹਨ, ਚੋਰ ਬੇਖੌਫ ਹੋ ਕੇ ਚੋਰੀ ਕਰ ਰਹੇ ਹਨ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਪੁਲਿਸ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਗਸ਼ਤਾਂ ਲੱਗੀਆਂ ਲੱਗੀਆਂ ਹੋਈਆਂ ਸਨ ਤੇ ਪਰੰਤੂ ਜਦੋਂ ਕੋਈ ਰਾਤ ਦੇ ਸਮੇਂ ਕੋਈ ਗੱਲਬਾਤ ਹੋ ਗਈ ਹੈ ਤੇ ਸੋ ਉਹਦੀ ਪੜਤਾਲ ਜਾਰੀ ਹੈ। ਪੜਤਾਲ ਕਰਕੇ ਜਿਹੜੀ ਕਾਰਵਾਈ ਹੈ, ਇਹਦੇ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਜਿਹੜੀ ਸੀਸੀਟੀਵੀ ਫੁਟੇਜ ਆ, ਤੁਸੀਂ ਦੇਖ ਚੁੱਕੇ ਹੋ?
ਉਹ ਦੇਖ ਚੁੱਕੇ ਹਾਂ।
ਬਸ ਸ਼ੌਪ ਤੋਂ ਪਤਾ ਲੱਗਿਆ ਗੁਆਂਢੀਆਂ ਵੀ ਤੁਹਾਡੀ ਸ਼ੌਪ ਤੇ ਚੋਰੀ ਹੋ ਗਈ। ਜਦੋਂ ਮੈਂ ਆਇਆ, ਮੇਰਾ ਸ਼ਟਰ ਤੋੜਿਆ ਪਿਆ ਸੀ ਤੇ ਉਹਦੇ ਵਿੱਚ ਦੇਖਿਆ ਮੈंने ਵੀ ਅੰਦਰ ਬੜੇ ਨਹੀਂ। ਮੈਂ ਸਿੱਧਾ ਥਾਣੇ ਗਿਆ। ਫਿਰ ਦੁਬਾਰਾ ਥਾਣੇ ਜਾ ਕੇ ਜਦ ਦੇਖਿਆ ਕਿ ਕਿੰਨੇ ਸਾਲ ਵੀ ਜੋ ਵੀ ਕਿਸੇ ਸੋਨਾ ਸਮਾਨ ਆਇਆ ਸੀ, ਉਹ ਲੈ ਗਏ ਸਾਰਾ, ਬਾਕੀ ਚਾਂਦੀ ਵਗੈਰਾ ਲੈ ਗਏ। ਹਾਂ, ਕੁਛ ਪੱਕਾ ਨੀ ਲੱਗ ਰਿਹਾ ਵੀ ਕੀ ਕੁਛ ਲੈ ਗਏ ਉਹ ਮੈਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਸ ਸਰਕਾਰ ਨੂੰ ਸਾਡਾ ਕਿਹੜਾ ਸਮਾਨ ਸਾਡਾ ਦਵਾਇਆ ਜਾਵੇ, ਜਿਹੜਾ ਚੋਰਾਂ ਨੂੰ ਪਕੜਿਆ ਜਾਵੇ ਜਲਦੀ ਜਲਦੀ।
ਕੀ ਕਹਿਣਾ ਇਸ ਬਾਰੇ ਤੁਹਾਡਾ?
ਗੱਲ ਇਹ ਹੈ ਜੀ ਵੀ ਸ਼ਹਿਰ ਦੇ ਵਿੱਚ ਦਿਨ ਬ ਦਿਨ ਚੋਰੀਆਂ ਵੱਧਦੀਆਂ ਜਾ ਰਹੀਆਂ ਨੇਗੀਆਂ। ਬਹੁਤ ਮੰਦਭਾਗੀ ਗੱਲ ਹੈ। ਤਿਉਹਾਰਾਂ ਦੇ ਦਿਨ ਨੇ, ਦੁਕਾਨਦਾਰ ਪਤਾ ਨਹੀਂ ਕਿਵੇਂ ਆਪਦਾ ਤਿਉਹਾਰ ਲਾਉਣ ਦਾ ਪ੍ਰੋਗਰਾਮ ਜੁਗਾੜ ਬਣਾਉਂਦੇ ਨੇ ਪੈਸਿਆਂ ਦਾ। ਹੁਣ ਕੱਲ੍ਹ ਨੂੰ ਰੱਖੜੀ ਦਾ ਤਿਉਹਾਰ ਸੀ, ਇਹਦਾ ਕੁਛ ਅੰਦਰ ਪੈਸੇ ਵੀ ਪਏ ਸੀਗੇ, ਕੋਈ ਹੋਰ ਸਮਾਨ ਸੀਗਾ। ਤਿਉਹਾਰ ਕਰਕੇ ਕੈਸ਼ ਵਿੱਚ ਹੀ ਲਾ ਕੇ ਉਸ ਤੋਂ ਬਾਅਦ ਦੁਕਾਨ ਜਲਦੀ ਖੋਲ੍ਹਣੀ ਹੈ। ਉਹਨਾਂ ਦਾ ਵਿਚਾਰੇ ਦਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਚੋਰਾਂ ਨੂੰ ਨੱਥ ਪਾਈ ਜਾਵੇ ਜੀ, ਦੁਕਾਨਦਾਰਾਂ ਨੂੰ ਬਣਦਾ ਇਨਸਾਫ ਦਿਵਾਇਆ ਜਾਵੇ, ਰਾਤ ਨੂੰ ਜੋ ਪੁਲਿਸ ਦੀ ਗਸ਼ਤ ਆ ਵਧਾਈ ਜਾਵੇ।
ਇਹਦਾ ਮਤਲਬ ਕਿ ਲੱਗਦਾ ਵੀ ਪੁਲਿਸ ਦੀ ਗਸ਼ਤ ਘੱਟ ਹੋਣ ਕਾਰਨ ਮਤਲਬ ਕਿ ਜਿਹੜੀਆਂ ਚੋਰੀਆਂ ਨੇ।
ਦੇਖੋ ਜੀ, ਸਰੇਆਮ ਕੈਮਰੇ 'ਚ ਆਇਆ ਜੀ ਚੋਰ, 20-25 ਮਿੰਟ ਮੌਜ ਨਾਲ ਗੇਟ ਦੇ ਉੱਤੇ ਕਿਤੇ ਇੱਧਰ ਬਹਿ ਗਏ, ਕਿਤੇ ਇੱਧਰ ਬਹਿ ਗਏ, ਆਪਾਂ ਦੇਖਿਆ ਹੀ ਹੈ ਜੀ ਕੈਮਰੇ ਦੇ ਵਿੱਚ। ਕਿਤੇ ਇੱਧਰਲੀ ਡੇਅਰੀ ਤੇ ਬਹਿ ਗਏ ਮੌਜ ਨਾਲ, ਟੀ-ਸ਼ਰਟ ਕੱਢ ਕੇ ਉਹਨਾਂ ਨੇ ਜੀ ਸ਼ਟਰ ਤੋੜਿਆ ਹੈਗਾ, ਸਾਰਾ ਕੁਝ ਕਰਿਆ। ਮਤਲਬ ਉਹਨਾਂ ਨੂੰ ਖੋਫ ਨਹੀਂ ਹੈ ਕਿਸੇ ਗੱਲ ਦਾ, ਇੱਥੋਂ ਸਿੱਧ ਹੁੰਦਾ ਜੀ।
ਧੂਰੀ ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਹਰ ਦਿਨ ਦੁਕਾਨਾਂ ਦੇ ਤਾਲੇ ਟੁੱਟ ਰਹੇ ਹਨ ਅਤੇ ਚੋਰ ਬੇਖੌਫ ਹੋ ਕੇ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਕਰ ਰਹੇ ਹਨ। ਇਸੇ ਤਰ੍ਹਾਂ ਦਾ ਤਾਜ਼ਾ ਮਾਮਲਾ ਅੱਜ ਫਿਰ ਸਾਹਮਣੇ ਆਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚੋਰ ਇਹ ਧੂਰੀ ਦੇ ਇੱਕ ਸੁਨਿਆਰੇ ਦੀ ਦੁਕਾਨ ਦਾ ਸ਼ਟਰ ਤੋੜ ਕੇ ਚੋਰੀ ਕਰਦੇ ਹੋਏ ਨਜ਼ਰ ਆ ਰਹੇ ਹਨ ਅਤੇ ਸ਼ਟਰ ਤੋੜਦੇ ਹੋਏ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਏ ਹਨ, ਜਿਸ ਨੂੰ ਲੈ ਕੇ ਸ਼ਹਿਰ ਵਿੱਚ ਸਹਿਮ ਦਾ ਮਾਹੌਲ ਦੇਖਿਆ ਜਾ ਰਿਹਾ ਹੈ। ਲੋਕਾਂ ਦੀ ਪੁਰਜ਼ੋਰ ਮੰਗ ਹੈ ਕਿ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਜੋ ਲੋਕ ਸਹੀ ਤਰੀਕੇ ਨਾਲ ਆਪਣੀ ਚੈਨ ਦੀ ਨੀਂਦ ਸੋ ਸਕਣ। ਇਸ ਸਾਰੇ ਮਾਮਲੇ ਬਾਰੇ ਜਦ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬਰੀਕੀ ਨਾਲ ਛਾਨਬੀਨ ਕੀਤੀ ਜਾ ਰਹੀ ਹੈ, ਚੋਰਾਂ ਨੂੰ ਜਲਦੀ ਸੀਸੀਟੀਵੀ ਕੈਮਰੇ ਦੀ ਮਦਦ ਦੇ ਨਾਲ ਫੜਿਆ ਜਾਵੇਗਾ। ਇਸ ਮੌਕੇ ਦੁਕਾਨਦਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸ਼ਹਿਰ ਵਿੱਚ ਹਰ ਦਿਨ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਹਨ, ਪਰ ਪੁਲਿਸ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਮੌਕੇ ਕੌਂਸਲਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸ਼ਹਿਰ ਵਿੱਚ ਲਗਾਤਾਰ ਲੋਕਾਂ ਦੀਆਂ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀਆਂ ਹੋ ਰਹੀਆਂ ਹਨ, ਚੋਰ ਬੇਖੌਫ ਹੋ ਕੇ ਚੋਰੀ ਕਰ ਰਹੇ ਹਨ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਪੁਲਿਸ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਗਸ਼ਤਾਂ ਲੱਗੀਆਂ ਲੱਗੀਆਂ ਹੋਈਆਂ ਸਨ ਤੇ ਪਰੰਤੂ ਜੋ ਕੋਈ ਰਾਤ ਦੇ ਸਮੇਂ ਕੋਈ ਗੱਲਬਾਤ ਹੋ ਗਈ ਹੈ ਤੇ ਸੋ ਉਹਦੀ ਪੜਤਾਲ ਜਾਰੀ ਹੈ। ਪੜਤਾਲ ਕਰਕੇ ਜਿਹੜੀ ਕਾਰਵਾਈ ਹੈ, ਇਹਦੇ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਜਿਹੜੀ ਸੀਸੀਟੀਵੀ ਫੁਟੇਜ ਆ, ਤੁਸੀਂ ਦੇਖ ਚੁੱਕੇ ਹੋ?
ਉਹ ਦੇਖ ਚੁੱਕੇ ਹਾਂ।
ਬਾਅਦ ਸ਼ੌਪ ਤੋਂ ਪਤਾ ਲੱਗਿਆ ਗੁਆਂਢੀਆਂ ਵੀ ਤੁਹਾਡੀ ਸ਼ੌਪ ਤੇ ਚੋਰੀ ਹੋ ਗਈ। ਜਦੋਂ ਮੈਂ ਆਇਆ, ਮੇਰਾ ਸ਼ਟਰ ਤੋੜਿਆ ਪਿਆ ਸੀ ਤੇ ਉਹਦੇ ਵਿੱਚ ਦੇਖਿਆ ਮੈਨੇ ਵੀ ਅੰਦਰ ਬੜੇ ਨਹੀਂ। ਮੈਂ ਸਿੱਧਾ ਥਾਣੇ ਗਿਆ। ਫਿਰ ਉਸ ਤੋਂ ਬਾਅਦ ਥਾਣੇ ਜਾ ਕੇ ਜਦ ਦੇਖਿਆ ਕਿ ਕਿੰਨੀ ਸਾਲ ਵੀ ਜੋ ਵੀ ਕਿਸੇ ਸੋਨਾ ਸਮਾਨ ਆਇਆ ਸੀ ਉਹ ਲੈ ਗਏ ਸਾਰਾ, ਬਾਕੀ ਚਾਂਦੀ ਵਗੈਰਾ ਲੈ ਗਏ। ਹਾਂ, ਕੁਛ ਪੱਕਾ ਨੀ ਲੱਗ ਰਿਹਾ ਵੀ ਕੀ ਕੁਛ ਲੈ ਗਏ ਉਹ ਮੈਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਸ ਸਰਕਾਰ ਨੂੰ ਸਾਡਾ ਕਿਹੜਾ ਸਮਾਨ ਸਾਨੂੰ ਸਾਡਾ ਦਵਾਇਆ ਜਾਵੇ, ਜਿਹੜਾ ਚੋਰਾਂ ਨੂੰ ਪਕੜਿਆ ਜਾਵੇ ਜਲਦੀ ਜਲਦੀ।
ਕੀ ਕਹਿਣਾ ਇਸ ਬਾਰੇ ਤੁਹਾਡਾ?
ਗੱਲ ਇਹ ਹੈ ਜੀ ਵੀ ਸ਼ਹਿਰ ਦੇ ਵਿੱਚ ਦਿਨ ਬ ਦਿਨ ਚੋਰੀਆਂ ਵੱਧਦੀਆਂ ਜਾ ਰਹੀਆਂ ਨੇਗੀਆਂ। ਬਹੁਤ ਮੰਦਭਾਗੀ ਗੱਲ ਹੈ। ਤਿਉਹਾਰਾਂ ਦੇ ਦਿਨ ਨੇ, ਦੁਕਾਨਦਾਰ ਪਤਾ ਨਹੀਂ ਕਿਵੇਂ ਆਪਦਾ ਤਿਉਹਾਰ ਲਾਉਣ ਦਾ ਪ੍ਰੋਗਰਾਮ ਜੁਗਾੜ ਬਣਾਉਂਦੇ ਨੇ ਪੈਸਿਆਂ ਦਾ। ਹੁਣ ਕੱਲ੍ਹ ਨੂੰ ਰੱਖੜੀ ਦਾ ਤਿਉਹਾਰ ਸੀ, ਇਹਦਾ ਕੁਛ ਅੰਦਰ ਪੈਸੇ ਵੀ ਪਏ ਸੀਗੇ, ਕੋਈ ਹੋਰ ਸਮਾਨ ਸੀਗਾ। ਤਿਉਹਾਰ ਕਰਕੇ ਕੈਸ਼ ਵਿੱਚ ਹੀ ਲਾ ਕੇ ਉਸ ਤੋਂ ਬਾਅਦ ਦੁਕਾਨ ਜਲਦੀ ਖੋਲ੍ਹਣੀ ਹੈ। ਉਹਨਾਂ ਦਾ ਵਿਚਾਰੇ ਦਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਚੋਰਾਂ ਨੂੰ ਨੱਥ ਪਾਈ ਜਾਵੇ ਜੀ, ਦੁਕਾਨਦਾਰਾਂ ਨੂੰ ਬਣਦਾ ਇਨਸਾਫ ਦਿਵਾਇਆ ਜਾਵੇ, ਰਾਤ ਨੂੰ ਜੋ ਪੁਲਿਸ ਦੀ ਗਸ਼ਤ ਆ ਵਧਾਈ ਜਾਵੇ।
ਇਹਦਾ ਮਤਲਬ ਕਿ ਲੱਗਦਾ ਵੀ ਪੁਲਿਸ ਦੀ ਗਸ਼ਤ ਘੱਟ ਹੋਣ ਕਾਰਨ ਮਤਲਬ ਕਿ ਜਿਹੜੀਆਂ ਚੋਰੀਆਂ ਨੇ।
ਦੇਖੋ ਜੀ, ਸਰੇਆਮ ਕੈਮਰੇ 'ਚ ਆਇਆ ਜੀ ਚੋਰ, 20-25 ਮਿੰਟ ਮੌਜ ਨਾਲ ਗੇਟ ਦੇ ਉੱਤੇ ਕਿਤੇ ਇੱਧਰ ਬਹਿ ਗਏ, ਕਿਤੇ ਇੱਧਰ ਬਹਿ ਗਏ, ਆਪਾਂ ਦੇਖਿਆ ਹੀ ਹੈ ਜੀ ਕੈਮਰੇ ਦੇ ਵਿੱਚ। ਕਿਤੇ ਇੱਧਰਲੀ ਡੇਅਰੀ ਤੇ ਬਹਿ ਗਏ ਮੌਜ ਨਾਲ, ਟੀ-ਸ਼ਰਟ ਕੱਢ ਕੇ ਉਹਨਾਂ ਨੇ ਜੀ ਸ਼ਟਰ ਤੋੜਿਆ ਹੈਗਾ, ਸਾਰਾ ਕੁਝ ਕਰਿਆ। ਮਤਲਬ ਉਹਨਾਂ ਨੂੰ ਖੋਫ ਨਹੀਂ ਹੈ ਕਿਸੇ ਗੱਲ ਦਾ, ਇੱਥੋਂ ਸਿੱਧ ਹੁੰਦਾ ਜੀ।